ਦੋਸਤੋ, ਭਾਰਤੀ ਹਵਾਈ ਸੈਨਾ ਨੇ ਅਗਨੀਵੀਰ ਵਾਯੂ ਇੱਕ ਦੋ ਹਜ਼ਾਰ ਛੱਬੀ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਹੈ। ਜੇਕਰ ਤੁਸੀਂ ਫੌਜ ਵਿੱਚ ਭਰਤੀ ਹੋਣਾ ਚਾਹੁੰਦੇ ਹੋ ਤਾਂ ਇਹ ਜਾਣਕਾਰੀ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਅਪਲਾਈ ਕਰਨ ਦੀ ਆਖਰੀ ਤਰੀਕ ਇੱਕ ਫਰਵਰੀ ਦੋ ਹਜ਼ਾਰ ਛੱਬੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤੁਹਾਡੀ ਉਮਰ ਦੀ। ਤੁਹਾਡਾ ਜਨਮ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਇੱਕ ਜੁਲਾਈ ਦੋ ਹਜ਼ਾਰ ਨੌਂ ਦੇ ਵਿਚਕਾਰ ਹੋਣਾ ਚਾਹੀਦਾ ਹੈ। ਹੁਣ ਗੱਲ ਕਰੀਏ ਸਭ ਤੋਂ ਜ਼ਰੂਰੀ ਸਵਾਲ ਦੀ ਕਿ ਪੇਪਰ ਕਦੋਂ ਹੋਵੇਗਾ। ਇਸ ਭਰਤੀ ਲਈ ਆਨਲਾਈਨ ਪ੍ਰੀਖਿਆ ਮਾਰਚ ਦੋ ਹਜ਼ਾਰ ਛੱਬੀ ਵਿੱਚ ਆਉਣ ਦੀ ਉਮੀਦ ਹੈ। ਸਹੀ ਤਰੀਕ ਤੁਹਾਡੇ ਐਡਮਿਟ ਕਾਰਡ ਤੇ ਆਵੇਗੀ, ਇਸ ਲਈ ਤਿਆਰੀ ਹੁਣੇ ਤੋਂ ਸ਼ੁਰੂ ਕਰ ਦਿਓ। ਪੇਪਰ ਪੂਰੀ ਤਰ੍ਹਾਂ ਆਨਲਾਈਨ ਹੋਵੇਗਾ, ਕੰਪਿਊਟਰ ਬੇਸਡ। ਸਾਇੰਸ ਵਿਸ਼ਿਆਂ ਲਈ ਅੰਗਰੇਜ਼ੀ, ਫਿਜ਼ਿਕਸ ਅਤੇ ਗਣਿਤ ਦਾ ਪੇਪਰ ਹੋਵੇਗਾ, ਜਿਸ ਲਈ ਸੱਠ ਮਿੰਟ ਹੋਣਗੇ। ਬਾਕੀ ਵਿਸ਼ਿਆਂ ਅੰਗਰੇਜ਼ੀ ਅਤੇ ਰੀਜ਼ਨਿੰਗ, ਜਨਰਲ ਅਵੇਅਰਨੈਸ ਦਾ ਪੇਪਰ ਹੋਵੇਗਾ ਜੋ ਪੰਤਾਲੀ ਮਿੰਟ ਦਾ। ਨੈਗੇਟਿਵ ਮਾਰਕਿੰਗ ਯਾਦ ਰੱਖੋ, ਹਰ ਗਲਤ ਜਵਾਬ ਲਈ ਜ਼ੀਰੋ ਪੁਆਇੰਟ ਪੱਚੀ ਅੰਕ ਕੱਟੇ ਜਾਣਗੇ, ਇਸ ਲਈ ਸੋਚ ਸਮਝ ਕੇ ਜਵਾਬ ਦੇਣਾ। ਪੇਪਰ ਪਾਸ ਕਰਨ ਤੋਂ ਬਾਅਦ ਤੁਹਾਡਾ ਸਰੀਰਕ ਟੈਸਟ ਹੋਵੇਗਾ, ਜਿਸ ਵਿੱਚ ਸੋਲਾਂ ਸੌ ਮੀਟਰ ਦੀ ਦੌੜ ਸੱਤ ਮਿੰਟਾਂ ਵਿੱਚ। ਤੁਹਾਡਾ ਕੱਦ ਘੱਟੋ ਘੱਟ ਇੱਕ ਸੌ ਬਵੰਜਾ ਪੁਆਇੰਟ ਪੰਜ ਸੈਂਟੀਮੀਟਰ ਹੋਣਾ ਚਾਹੀਦਾ ਹੈ। ਮੈਡੀਕਲ ਜਾਂਚ ਤੋਂ ਬਾਅਦ ਫਾਈਨਲ ਮੈਰਿਟ ਲਿਸਟ ਬਣੇਗੀ। ਅਪਲਾਈ ਕਰਨ ਲਈ ਤੁਸੀਂ ਡਿਸਕ੍ਰਿਪਸ਼ਨ ਜਾਂ ਕਮੈਂਟ ਬਾਕਸ ਵਿੱਚ ਦਿੱਤੀ ਹੋਈ ਵੈਬਸਾਈਟ ਤੇ ਜਾਓ। ਜੇਕਰ ਕੋਈ ਵੀ ਸਵਾਲ ਹੋਵੇ ਤਾਂ ਕਮੈਂਟ ਵਿੱਚ ਪੁੱਛੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕੋਈ ਨੌਜਵਾਨ ਇਸ ਮੌਕੇ ਤੋਂ ਵਾਂਝਾ ਨਾ ਰਹਿ ਜਾਵੇ। ਧੰਨਵਾਦ।